ਬੱਬੂ ਮਾਨ ਤੇ ਗੂਰੂ ਰੰਧਾਵਾ ਦੀ ਦੋਸਤੀ ਕਿਵੇਂ ਪਈ? ਦੋਸਤੋ, ਜਿਹੜਾ ਗੂਰੂ ਰੰਧਾਵਾ ਉਹ ਪਹਿਲਾਂ ਤੋਂ ਹੀ ਬੱਬੂ ਮਾਨ ਦਾ ਬਹੁਤ ਵੱਡਾ ਫੈਨ ਸੀ, ਗਾਣੇ ਵੀ ਸੁਣਦਾ ਸੀ ਪਹਿਲਾਂ, ਤੇ ਜਦੋਂ ਸਿੰਗਰ ਬਣ ਗਿਆ ਤੇ ਇਹ ਬੰਬੇ ਚੱਲ ਗਿਆ ਤੇ ਬੱਬੂ ਮਾਨ ਸਾਹਿਬ ਪੰਜਾਬ 'ਚ ਹੀ ਰਹਿ ਕੇ ਕੰਮ ਕਰਦੇ ਸੀ, ਹੈ ਨਾ। ਚਲੋ ਉੱਦਾਂ ਬੰਬਈ 'ਚ ਇਹਨਾਂ ਦੇ ਵੀ ਗਾਣੇ ਫਿਲਮਾਂ ਫੁਲਮਾਂ ਜਾਂਦੇ ਰਹੇ, ਪਰ ਜਿਹੜੇ ਕੁਛ ਦਿਲੋਂ ਸੀਗਾ ਵੀ ਕਦੇ ਮਾਨ ਸਾਹਿਬ ਨਾਲ ਕੰਮ ਕਰਨਾ, ਤੇ ਉਹ ਇਹਨਾਂ ਦੀ ਇੱਕ ਟੀਮ ਦੇ ਵਿਚਕਾਰ ਇੱਕ ਬੰਦਾ ਸੀਗਾ ਮੁੰਡਾ, ਉਹਨੇ ਗੁਰੂ ਰੰਧਾਵੇ ਨੂੰ ਤੇ ਬੱਬੂ ਮਾਨ ਨੂੰ ਮਿਲਾਇਆ ਤੇ ਇੱਛਾ ਬਵੇ ਨੇ ਗੂਰੂ ਰੰਧਾਵਾ ਨੇ ਜ਼ਾਹਰ ਕੀਤੀ ਸੀ ਵੀ ਮਾਨ ਸਾਹਿਬ ਨਾਲ ਗਾਣਾ ਕਰਨਾ। ਜਦੋਂ ਫਿਰ ਇੱਕ ਵਾਰੀ ਉਹਨੇ ਮਿਲਾਤਾ, ਫਿਰ ਬੱਬੂ ਮਾਨ ਤੇ ਗੂਰੂ ਰੰਧਾਵਾ ਵਿੱਚ ਆਪਸੀ ਰਿਸ਼ਤੇ ਇੰਨੇ ਕੁ ਗੂੜ੍ਹੇ ਹੋ ਗਏ, ਇੰਨੀ ਕੁ ਦੋਸਤੀ ਪੈ ਗਈ, ਤੇ ਉਸ ਤੋਂ ਬਾਅਦ ਤੁਸੀਂ ਦੇਖ ਲਓ ਨਿਰੰਤਰ ਫਿਲਮਾਂ, ਗਾਣੇ ਹਮੇਸ਼ਾ ਇਕੱਠਿਆਂ ਨੂੰ ਤੁਸੀਂ ਦੇਖਦੇ ਹੋ। ਤੇ ਗੂਰੂ ਰੰਧਾਵਾ ਤੇ ਐਸਾ ਬੱਬੂ ਮਾਨ ਨੇ ਅਸਰ ਛੱਡਿਆ, ਇਸ ਵਾਰ ਜਿਹੜੇ ਕਿਸਾਨਾਂ ਦੀਆਂ ਫਸਲਾਂ ਦਾ ਨੁਕਸਾਨ ਹੋ ਗਿਆ ਸੀ ਤੇ ਗੂਰੂ ਰੰਧਾਵਾ ਵੱਲੋਂ ਪੋਸਟ ਪਾ ਕੇ ਗਿਆ ਸੀ ਮੈਂ ਉਹਨਾਂ ਦੀ ਮਦਦ ਕਰੂੰਗਾ, ਤੇ ਇਹ ਅਸਰ ਹੈਗਾ ਬੱਬੂ ਮਾਨ ਦਾ। ਤੇ ਬਸ ਨੇੜਤਾ ਵੀ ਇਸੇ ਗੱਲੋਂ ਹੋਈ ਆ ਭਈ ਉਹ ਮੁੰਡਾ ਬੱਬੂ ਮਾਨ ਹੁਣਾਂ ਦਾ ਵੀ ਯਾਰ ਸੀਗਾ, ਉੱਧਰੋਂ ਗੂਰੂ ਰੰਧਾਵਾ ਦਾ ਵੀ, ਉਹਨੇ ਇਹਨਾਂ ਨੂੰ ਮਿਲਾਤਾ, ਮੀਟਿੰਗ ਕਰਾਤੀ। ਉਸ ਤੋਂ ਬਾਅਦ ਰਿਸ਼ਤੇ ਵੱਧਦੇ ਵੱਧਦੇ ਅੱਜ ਬਹੁਤ ਗੂੜ੍ਹੀ ਯਾਰੀ ਤੇ ਬਹੁਤ ਗੂੜ੍ਹੇ ਰਿਸ਼ਤੇ ਬੱਬੂ ਮਾਨ ਤੇ ਗੂਰੂ ਰੰਧਾਵਾ ਦੇ ਹੋ ਗਏ ਆ। ਸੋ ਗੂਰੂ ਰੰਧਾਵਾ ਇੱਜ਼ਤ ਵੀ ਬਹੁਤ ਕਰਦਾ ਬੱਬੂ ਮਾਨ ਦੀ। ਤੁਹਾਨੂੰ ਇਹ ਵੀਡੀਓ ਕਿਵੇਂ ਲੱਗੀ ਜਰੂਰ ਦੱਸਿਓ। ਧੰਨਵਾਦ।